ਹੈਲੋ ਜੀ, ਸਤਿ ਸ਼੍ਰੀ ਅਕਾਲ। Welcome to my new video. Hope so ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਪਹਿਲੀ ਗੱਲ ਤਾਂ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਨਹੀਂ ਸਬਸਕ੍ਰਾਈਬ ਕਰਿਆ ਹੋਇਆ, ਸਭ ਤੋਂ ਪਹਿਲਾਂ ਤੁਸੀਂ ਸਬਸਕ੍ਰਾਈਬ ਕਰ ਲਓ। ਤੇ ਆਪਾਂ ਨੂੰ ਬਹੁਤ ਜ਼ਿਆਦਾ ਮੈਸੇजेस ਆ ਰਹੇ ਸੀਗੇ ਇੰਸਟਾਗ੍ਰਾਮ ਦੇ ਉੱਪਰ ਤੇ ਕਮੈਂਟ ਬਾਕਸ ਦੇ ਵਿੱਚ ਵੀ ਆਪਾਂ ਦੇਖਿਆ ਤਾਂ ਕਾਫੀ ਆਪਣੇ ਜਿਹੜੇ ਵਿਊਅਰਸ ਹੈਗੇ ਨੇ, ਉਹ ਪੁੱਛ ਰਹੇ ਸੀਗੇ, ਜਿਹੜੀਆਂ ਜਿਨ੍ਹਾਂ ਨੇ ਵੀਡੀਓਜ਼ ਦੇਖੀਆਂ ਨੇ Hazursahib ਦੀਆਂ ਸਾਰੀਆਂ ਜਿੰਨੀਆਂ ਵੀ ਆਪਾਂ ਅਪਲੋਡ ਕਰੀਆਂ ਹੋਈਆਂ ਨੇ, ਦਸ ਪਾਰਟ ਆਪਾਂ ਅਪਲੋਡ ਕਰੇ ਨੇ ਸਾਰੇ। ਤੇ ਜਿਹੜੇ ਆਪਾਂ ਨਹੀਂ ਅਪਲੋਡ ਕਰੇ ਹੋਏ ਹੈਗੇ, ਜਿਵੇਂ ਕਿ ਲੇਜ਼ਰ ਸ਼ੋ ਹੋ ਗਿਆ ਜਾਂ ਘੋੜਿਆਂ ਦੇ ਤਬੇਲੇ ਹੋ ਗਏ ਜਾਂ ਫਿਰ ਉੱਥੇ ਜਿਹੜਾ ਮਿਊਜ਼ੀਅਮ ਆ, ਉਹ ਆਪਾਂ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਵੀ ਦੇ ਦੇਵਾਂਗੇ। ਤੇ ਜਿਨ੍ਹਾਂ ਨੇ ਹਲੇ ਤੱਕ ਆਪਣੀਆਂ ਉਹ ਵਾਲੀਆਂ ਵੀਡੀਓਜ਼ ਨਹੀਂ ਦੇਖੀਆਂ ਹੈਗੀਆਂ, ਤੁਸੀਂ ਜ਼ਰੂਰ ਦੇਖ ਲਓ, ਤੁਹਾਨੂੰ ਆਪਾਂ ਕੱਲੀ ਕੱਲੀ ਚੀਜ਼ ਦੇ ਦਰਸ਼ਨ ਕਰਾਏ ਹੋਏ ਨੇ। ਹੁਣ ਆਪਾਂ ਗੱਲ ਕਰਦੇ ਹਾਂ, ਆਪਾਂ ਨੂੰ ਇੰਸਟਾਗ੍ਰਾਮ ਦੇ ਉੱਪਰ ਮੈਸੇਜ ਆਈ ਸੀ ਤੇ ਕਮੈਂਟ ਬਾਕਸ ਦੇ ਵਿੱਚ ਕਿ ਟਿਕਟਸ ਤਾਂ ਬੁੱਕ ਨਹੀਂ ਹੋ ਰਹੀਆਂ। ਪਹਿਲਾ ਕੁਐਸਚਨ ਇਹ ਸੀਗਾ। ਤੇ ਆਪਾਂ ਤੁਹਾਨੂੰ ਦੱਸ ਦਈਏ, ਪਿਛਲੇ ਸਾਲ ਜਦੋਂ ਆਪਾਂ ਗਏ ਸੀਗੇ, ਉਦੋਂ ਚਾਰ ਤੋਂ ਪੰਜ ਮਹੀਨੇ ਪਹਿਲਾਂ ਹੀ ਆਪਾਂ ਟ੍ਰੇਨ ਦੀ ਟਿਕਟ ਆ ਜਿਹੜੀ ਬੁੱਕ ਕਰਵਾ ਲਈ ਸੀਗੀ। ਤੇ ਇਸ ਵਾਰ ਕੁਝ ਚੇਂਜਸ ਹੋਈਆਂ ਨੇ। ਦੋ ਮਹੀਨੇ ਪਹਿਲਾਂ ਤੁਸੀਂ ਟ੍ਰੇਨ ਦੀ ਟਿਕਟ ਜਿਹੜੀ ਬੁੱਕ ਕਰਵਾ ਸਕਦੇ ਹੋ। ਦੋ ਮਹੀਨੇ ਐਟਲੀਸਟ ਤੁਹਾਡੇ ਕੋਲ ਹੋਣੇ ਚਾਹੀਦੇ ਨੇ ਟ੍ਰੇਨ ਦੀ ਟਿਕਟ ਬੁੱਕ ਕਰਨ ਦੇ ਲਈ। ਤੇ ਉਸ ਤੋਂ ਬਾਅਦ ਵਿੱਚ ਜਦੋਂ ਤੁਹਾਡੀ ਟ੍ਰੇਨ ਦੀ ਟਿਕਟ ਕਨਫਰਮ ਹੋ ਜਾਏਗੀ, ਉਦੋਂ ਹੀ ਥੋੜੇ ਕੁ ਦਿਨ ਬਾਅਦ ਤੁਸੀਂ ਚਾਰ ਪੰਜ ਦਿਨ ਬਾਅਦ ਆਪਣੀ ਵਾਪਸੀ ਦੀ ਟਿਕਟ ਵੀ ਜਿਹੜੀ ਬੁੱਕ ਕਰਵਾ ਕੇ ਇੱਥੋਂ ਹੀ ਜਾਣੀ ਹੈ, ਜਿੱਥੋਂ ਵੀ ਤੁਸੀਂ ਆਪਣਾ ਜਾਣਾ ਵਾ। ਜੇ ਤੁਸੀਂ ਉੱਥੇ ਜਾ ਕੇ ਬੁੱਕ ਕਰਵਾਉਂਦੇ ਹੋ ਜਾਂ ਫਿਰ ਤੁਸੀਂ ਐਟ ਅ ਟਾਈਮ ਜਦੇ ਹੀ ਟਿਕਟ ਬੁੱਕ ਕਰਦੇ ਹੋ, ਤਾਂ ਤੁਹਾਨੂੰ ਰੈਕ ਦੇ ਵਿੱਚ ਮਿਲੇਗੀ ਟਿਕਟ, ਜਿਹੜੀ ਕਨਫਰਮ ਨਹੀਂ ਹੋਈ ਹੁੰਦੀ ਹੈਗੀ। ਤੁਹਾਨੂੰ ਪਤਾ ਨਹੀਂ ਸੀਟ ਮਿਲੇਗੀ ਵੀ ਜਾਂ ਨਹੀਂ, ਜਾਂ ਫਿਰ ਤੁਹਾਨੂੰ ਜੇ ਤੁਸੀਂ ਤਿੰਨ ਚਾਰ ਜਾਣੇ ਤਾਂ ਕੀ ਪਤਾ ਤੁਹਾਨੂੰ ਇੱਕ ਸੀਟ ਹੀ ਤੁਹਾਡੀ ਕਨਫਰਮ ਹੋਵੇ। ਸੋ ਇਸ ਤੋਂ ਬੈਟਰ ਹੈਗਾ ਵਾ ਤੁਸੀਂ ਆਪਣੀ ਦੋ ਮਹੀਨੇ ਪਹਿਲਾਂ ਹੀ ਆਪਣੀ ਜਾਣ ਦੀ ਤੇ ਵਾਪਸੀ ਦੀ ਟਿਕਟ ਆ ਜਿਹੜੀ ਬੁੱਕ ਕਰਵਾ ਕੇ ਜਾ ਸਕਦੇ ਹੋ। ਆਨਲਾਈਨ ਵੀ ਬੁੱਕ ਕਰ ਸਕਦੇ ਹੋ ਜਾਂ ਫਿਰ ਤੁਸੀਂ ਕੋਈ ਵੀ ਤੁਹਾਡੇ ਨੇੜੇ ਰੇਲਵੇ ਸਟੇਸ਼ਨ ਹੈਗਾ ਵਾ ਜਾਂ ਜਿੱਥੋਂ ਵੀ ਤੁਸੀਂ ਨੇੜੇ ਤੁਹਾਡੇ ਕੋਈ ਵੀ ਟ੍ਰੇਨ ਟਿਕਟ ਬੁੱਕ ਹੋ ਰਹੀਆਂ ਨੇ, ਤਾਂ ਉੱਥੋਂ ਤੁਸੀਂ ਕਰਵਾ ਸਕਦੇ ਹੋ। ਦੋ ਮਹੀਨੇ ਤਾਂ ਤੁਹਾਡੇ ਕੋਲ ਹੋਣੇ ਹੀ ਚਾਹੀਦੇ ਨੇ ਟ੍ਰੇਨ ਦੀ ਟਿਕਟ ਬੁੱਕ ਕਰਨ ਦੇ ਲਈ। ਬਹੁਤ ਜਾਣਿਆਂ ਦੇ ਸਵਾਲ ਸੀਗੇ ਕਿ ਟ੍ਰੇਨ ਦੀ ਟਿਕਟ ਤਾਂ ਬੁੱਕ ਨਹੀਂ ਹੋ ਰਹੀਆਂ। ਸੋ ਦੋ ਤੋਂ ਤਿੰਨ ਮਹੀਨੇ ਤਾਂ ਤੁਸੀਂ ਟ੍ਰੇਨ ਦੀ ਟਿਕਟ ਬੁੱਕ ਪਹਿਲਾਂ ਹੀ ਕਰਵਾ ਲਿਓ। ਉਸ ਤੋਂ ਬਾਅਦ ਵਿੱਚ ਆਪਾਂ ਗੱਲ ਕਰਦੇ ਹਾਂ ਕਿੰਨੀ ਸੀਗੀ ਟਿਕਟ ਆਪਣੀ ਜਾਣ ਦੀ ਤੇ ਆਉਣ ਦੀ। ਜੇ ਤਾਂ ਤੁਸੀਂ ਸਲੀਪਰ ਕਲਾਸ ਲੈਂਦੇ ਹੋ, ਜਿਹਦੇ ਵਿੱਚ ਤੁਹਾਨੂੰ ਬਸ ਵਿੰਡੋਜ਼ ਹੋਣਗੀਆਂ ਤੇ ਕੋਈ ਏਸੀ ਵਗੈਰਾ ਨਹੀਂ ਹੋਏਗਾ, ਨਾਰਮਲ ਜਿਵੇਂ ਹੁੰਦੀਆਂ ਨੇ, ਤਿੰਨ ਤਿੰਨ ਸੀਟ ਹੁੰਦੀਆਂ ਨੇ, ਮਤਲਬ ਤਿੰਨ ਇੱਕ ਸਾਈਡ ਹੁੰਦੀਆਂ ਨੇ, ਤਿੰਨ ਇੱਕ ਸਾਈਡ ਹੁੰਦੀਆਂ ਨੇ, ਤਾਂ ਉਹਦਾ ਜਿਹੜਾ ਪ੍ਰਾਈਸ ਹੈਗਾ ਇੱਕ ਸਾਈਡ ਦਾ ਸਾਢੇ ਅੱਠ ਸੌ ਤੋਂ ਨੌ ਸੌ ਦੇ ਵਿੱਚ ਵਿੱਚ ਹੁੰਦਾ ਵਾ ਪ੍ਰਾਈਸ, ਡਿਪੈਂਡ ਕਰਦਾ ਤੁਹਾਡੀ ਲੋਕੇਸ਼ਨ ਕਿੱਥੋਂ ਤੁਸੀਂ ਜਾਣਾ ਹੈਗਾ ਵਾ।
ਜੇ ਆਪਾਂ ਲੁਧਿਆਣੇ ਤੋਂ ਗੱਲ ਕਰੀਏ ਤਾਂ ਅੱਠ ਸੌ ਅੱਸੀ ਕੁ ਸੀਗੇ ਜਾਣ ਆਉਣ ਦੀ, ਮਤਲਬ ਇੱਕ ਸਾਈਡ ਦੀ, ਇੱਕ ਸਾਈਡ ਜਿਵੇਂ ਅੱਠ ਸੌ ਅੱਸੀ ਇੱਕ ਸਾਈਡ ਦੇ ਜਾਣ ਦੇ ਜਾਂ ਆਉਣ ਦੇ। ਉਸ ਤੋਂ ਬਾਅਦ ਵਿੱਚ ਜਿਹੜੀ ਜਾਣ ਵੇਲੇ ਆਪਾਂ ਗਏ ਸੀ, ਉਹ ਆਪਣੀ ਸੀਗੀ ਟਿਕਟ ਥ੍ਰੀ ਟਾਇਰ, ਜਿਹਨੂੰ ਥਰਡ ਕਲਾਸ ਏਸੀ ਕਹਿੰਦੇ ਆ। ਉਹਦੇ ਵਿੱਚ ਸੀਟਸ ਜਿਹੜੀਆਂ ਜਿਵੇਂ ਸਲੀਪਰ ਵਾਂਗੂ ਹੀ ਤਿੰਨ ਤਿੰਨ ਹੁੰਦੀਆਂ ਨੇ, ਬਟ ਉਹਦੇ ਵਿੱਚ ਏਸੀ ਹੁੰਦਾ ਵਾ ਤੇ ਜਿਹੜੀਆਂ ਵਿੰਡੋ ਹੁੰਦੀਆਂ ਨੇ ਉਹ ਮਿਰਰ ਵਾਲੀਆਂ ਹੁੰਦੀਆਂ ਨੇ ਤੇ ਜਿਹੜਾ ਗੇਟ ਵੀ ਹੁੰਦਾ ਵਾ ਉਹਦੇ, ਮਤਲਬ ਜਿੱਥੋਂ ਐਂਟਰੈਂਸ ਹੁੰਦੀ ਹੁੰਦੀ ਆ, ਵਾਸ਼ਰੂਮ ਵਗੈਰਾ ਹੁੰਦੇ ਨੇ, ਤਾਂ ਉਹਦੇ ਜਿਹੜੇ ਪ੍ਰਾਈਸ ਹੈਗੀ ਆ ਅਠਾਰਾਂ ਸੌ ਅੱਸੀ ਇੱਕ ਸਾਈਡ ਦੀ ਹੈਗੀ ਸੀ। ਉਸ ਤੋਂ ਬਾਅਦ ਵਿੱਚ ਸੈਕਿੰਡ ਕਲਾਸ ਏਸੀ, ਜਿਹੜੀ ਸੈਕਿੰਡ ਕਲਾਸ ਏਸੀ ਦੀ ਟਿਕਟ ਹੈਗੀ ਆ ਉਹ ਉਨੱਤੀ ਸੌ ਪੰਜਾਹ ਤੋਂ ਤਿੰਨ ਹਜ਼ਾਰ ਦੇ ਵਿੱਚ ਵਿੱਚ ਹੁੰਦੀ ਆ ਟਿਕਟ ਤੇ ਉਹਦੇ ਵਿੱਚ ਦੋ ਦੋ ਸੀਟਸ ਹੁੰਦੀਆਂ ਨੇ, ਦੋ ਇੱਕ ਸਾਈਡ, ਦੋ ਇੱਕ ਸਾਈਡ, ਤੇ ਉਸ ਦਾ ਜਿਹੜਾ ਪ੍ਰਾਈਸ ਹੈਗਾ ਵਾ ਉਨੱਤੀ ਸੌ ਪੰਜਾਹ ਤੋਂ ਤਿੰਨ ਹਜ਼ਾਰ ਦੇ ਵਿੱਚ ਹੁੰਦੀ ਹੈ ਇੱਕ ਸਾਈਡ ਦੀ ਤੇ ਉਹਦੇ ਵਿੱਚ ਪਰਦੇ ਲੱਗੇ ਹੁੰਦੇ ਨੇ, ਮਤਲਬ ਉੱਧਰਲੀ ਸਾਈਡ ਦੋਨੋਂ ਸਾਈਡ ਪਰਦੇ ਲੱਗੇ ਹੁੰਦੇ ਨੇ, ਉਹਦਾ ਇੰਨਾ ਪ੍ਰਾਈਸ ਹੈਗਾ ਵਾ। ਜਿਹੜੀ ਆਉਂਦੀ ਆ ਫਸਟ ਕਲਾਸ ਏਸੀ, ਉਹ ਤੁਹਾਡੀ ਜਾਣ ਦੀ ਟਿਕਟ ਪੰਜ ਹਜ਼ਾਰ ਰੁਪਈਆ ਹੈਗੀ ਇੱਕ ਜਾਣੇ ਦੀ। ਆਪਾਂ ਜਿੰਨੀਆਂ ਵੀ ਟਿਕਟਸ ਦੱਸੀਆਂ ਨੇ ਤੁਹਾਨੂੰ, ਇਹ ਇੱਕ ਮਤਲਬ ਇੱਕ ਪਰਸਨ ਦੀਆਂ ਦੱਸੀਆਂ ਨੇ। ਤੇ ਜਿਹੜੀ ਫਸਟ ਕਲਾਸ ਏਸੀ ਹੈਗੀ ਆ ਪੰਜ ਹਜ਼ਾਰ ਦੀ ਹੈਗੀ ਆ ਪਰ ਹੈੱਡ, ਮਤਲਬ ਇੱਕ ਪਰਸਨ ਦੀ, ਤੇ ਉਹਦੇ ਵਿੱਚ ਤੁਹਾਨੂੰ ਡੋਰ ਮਿਲ ਜੇਗਾ, ਗੇਟ ਮਿਲ ਜੇਗਾ। ਜਿਵੇਂ ਦੋ ਵਾਲੀਆਂ ਸੀਟਸ ਵੀ ਤੁਸੀਂ ਲੈ ਸਕਦੇ ਹੋ, ਉੱਪਰ ਨੀਚੇ ਹੋਣਗੀਆਂ ਜਾਂ ਫਿਰ ਦੋ ਦੋ ਹੋਣਗੀਆਂ, ਦੋ ਉੱਧਰ ਸਾਈਡ, ਦੋ ਇੱਧਰ ਸਾਈਡ, ਤੇ ਉਹਦਾ ਨਾਲ ਤੁਹਾਨੂੰ ਗੇਟ ਵੀ ਮਿਲ ਜੇਗਾ, ਪੂਰੀ ਪ੍ਰਾਈਵੇਸੀ ਹੋਏਗੀ। ਉਹਦਾ ਹੈਗਾ ਪ੍ਰਾਈਸ ਪੰਜ ਹਜ਼ਾਰ ਪਰ ਪਰਸਨ। ਇਹ ਹੈਗੀਆਂ ਸਾਰੀਆਂ ਟ੍ਰੇਨ ਦੀਆਂ ਟਿਕਟਸ ਦੇ ਪ੍ਰਾਈਸ। ਬਹੁਤ ਜ਼ਿਆਦਾ ਡਾਊਟ ਸੀਗੇ ਕਈਆਂ ਨੂੰ। ਆਪਾਂ ਜਾਣ ਵੇਲੇ ਤਾਂ ਥ੍ਰੀ ਟਾਇਰ ਜਿਹੜੀ ਥਰਡ ਕਲਾਸ ਏਸੀ ਵਾਲੀ ਟਿਕਟ ਜਿਹੜੀ ਬਾਈ ਕਰੀ ਸੀਗੀ ਤੇ ਆਉਣ ਵੇਲੇ ਆਪਾਂ ਆਏ ਸੀਗੇ ਸਲੀਪਰ ਕਲਾਸ ਦੇ ਵਿੱਚ, ਉਸ ਦੀ ਟਿਕਟ ਸੀਗੀ ਅੱਠ ਸੌ ਅੱਸੀ ਰੁਪਈਏ ਇੱਕ ਜਾਣੇ ਦੇ। ਤੇ ਉਹ ਆਪਣਾ ਜਿਹੜਾ ਰੂਟ ਸੀਗਾ, ਆਉਣ ਵੇਲੇ ਜੰਮੂ ਜਾਣੀ ਸੀ ਟ੍ਰੇਨ ਤੇ ਗਿੱਲ ਸਟੇਸ਼ਨ ਤੇ, ਜਿਹੜਾ ਗਿੱਲਾਂ ਸਟੇਸ਼ਨ ਹੈਗਾ ਵਾ, ਇੱਥੇ ਰੁਕੀ ਸੀ ਤੇ ਆਪਾਂ ਉਤਰ ਗਏ। ਤੁਸੀਂ ਦੇਖੀ ਹੋਏਗੀ ਵੀਡੀਓ। ਵੈਸੇ ਤਾਂ ਲੁਧਿਆਣਾ ਜਿਹੜਾ ਮੇਨ ਰੇਲਵੇ ਸਟੇਸ਼ਨ, ਤੁਹਾਨੂੰ ਪਤਾ ਹੀ ਕਿੰਨਾ ਟ੍ਰੈਫਿਕ ਹੁੰਦਾ, ਤਾਂ ਕਰਕੇ ਆਪਾਂ ਗਿੱਲਾਂ ਹੀ ਉਤਰ ਗਏ ਸੀਗੇ ਕਿਉਂਕਿ ਇੱਥੇ ਟ੍ਰੇਨ ਰੁਕੀ ਸੀ। ਤੇ ਜਾਣ ਵੇਲੇ ਆਪਾਂ ਗਏ ਸੀ ਮੋਹਾਲੀ ਤੋਂ, ਮੋਹਾਲੀ ਤੋਂ ਗਈ ਸੀ ਟ੍ਰੇਨ। ਜਾਣ ਵੇਲੇ ਆਪਣੇ ਸਤਾਈ ਘੰਟੇ ਲੱਗੇ ਸੀਗੇ ਤੇ ਆਉਣ ਵੇਲੇ ਆਪਣੇ ਇਕੱਤੀ ਤੋਂ ਬੱਤੀ ਘੰਟੇ ਲੱਗੇ ਸੀਗੇ। ਜਿਵੇਂ ਆਪਣੀ ਸੱਤ ਅੱਠ ਤਰੀਕ ਨੂੰ, ਅੱਠ ਅਗਸਤ ਨੂੰ ਆਪਣੀ ਟ੍ਰੇਨ ਉੱਥੋਂ Hazursahib ਤੋਂ ਗਿਆਰਾਂ ਵਜੇ, ਪੂਰੇ ਟਾਈਮ ਗਿਆਰਾਂ ਵਜੇ ਤੁਰ ਪਈ ਸੀਗੀ ਤੇ ਦੂਸਰੇ ਦਿਨ ਸ਼ਾਮ ਨੂੰ ਛੇ ਵਜੇ ਆਪਾਂ ਗਿੱਲਾਂ ਸਟੇਸ਼ਨ ਦੇ ਉੱਪਰ ਆ ਗਏ ਸੀਗੇ। ਇਹ ਮਤਲਬ ਮਲੇਰਕੋਟ, ਅੰਬਾਲਾ, ਮਲੇਰਕੋਟਲਾ ਇੱਧਰਲੀ ਸਾਈਡ ਦੀ ਆਈ ਸੀ ਟ੍ਰੇਨ, ਇਹਨੇ ਜਾਣਾ ਸੀ ਜੰਮੂ। ਸੋ ਇਸ ਦੇ ਆਪਾਂ ਇਕੱਤੀ ਤੋਂ ਬੱਤੀ ਘੰਟਿਆਂ ਦੇ ਵਿੱਚ ਵਿੱਚ ਪਹੁੰਚ ਗਏ ਸੀ। ਜਿਹੜੀ ਜਾਣ ਵੇਲੇ ਸੀ ਉਹ ਆਪਾਂ ਸਤਾਈ ਤੋਂ ਅਠਾਈ ਘੰਟੇ ਦੇ ਵਿੱਚ ਪਹੁੰਚ ਗਏ ਸੀਗੇ। ਤੇ ਉਸ ਤੋਂ ਬਾਅਦ ਵਿੱਚ ਜਿਹੜੇ ਆਪਾਂ ਉੱਥੇ ਲੋਕਲ Gurudwara sahib ਦੇ ਦਰਸ਼ਨ ਕਰੇ ਸੀਗੇ, ਉਹਨਾਂ ਦੇ ਆਪਾਂ ਤੁਹਾਨੂੰ ਦੱਸ ਦਿੰਨੇ ਆ ਕਿੰਨੇ ਕਿੰਨੇ ਕਿਰਾਇਆ ਲੱਗਿਆ ਸੀਗਾ। ਆਪਾਂ ਜਿਹੜੇ ਉੱਥੋਂ ਦੇ Gurudwara sahib ਲੋਕਲ ਦਰਸ਼ਨ ਕਰੇ ਸੀਗੇ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਿੰਨੇ ਆ ਜਿਹੜੇ ਲੋਕਲ Gurudwara sahib ਹੈਗੇ ਸੀ, ਜਿੱਥੇ ਆਪਾਂ ਗਏ ਸੀਗੇ, ਕਿੰਨਾ ਕਿਰਾਇਆ ਲੱਗਿਆ ਸੀ। ਸਭ ਤੋਂ ਪਹਿਲਾਂ ਆਪਾਂ ਨਾਨਕ ਝੀਰਾ ਸਾਹਿਬ ਗਏ ਸੀਗੇ। ਜਾਣ ਵੇਲੇ ਆਪਾਂ ਜਹਾਜ਼ ਵਾਲਾ Gurudwara sahib ਰੁਕੇ ਸੀ। ਉਸ ਤੋਂ ਬਾਅਦ ਵਿੱਚ ਮਾਤਾ ਭਾਗ ਕੌਰ ਜੀ ਦਾ Gurudwara sahib ਰੁਕੇ ਸੀ। ਫਿਰ ਉਸ ਤੋਂ ਬਾਅਦ ਵਿੱਚ ਪੰਜਵੇਂ ਪਿਆਰੇ Gurudwara sahib ਹੈਗਾ ਭਾਈ ਸਾਹਿਬ ਸਿੰਘ ਜੀ ਦਾ, ਉੱਥੇ ਦਰਸ਼ਨ ਕਰੇ ਸੀ। ਤੇ ਐਂਡ ਤੇ ਆਪਾਂ ਨਾਨਕ ਝੀਰਾ ਸਾਹਿਬ ਦਰਸ਼ਨ ਕਰੇ ਸੀ। ਤੇ ਆਉਣ ਵੇਲੇ ਵਾਪਸੀ ਵੇਲੇ ਜਹਾਜ਼ ਵਾਲੇ Gurudwara sahib ਰੁਕਦੇ ਹੁੰਦੇ ਨੇ, ਫਿਰ ਆਪਾਂ ਉੱਥੇ ਦਰਸ਼ਨ ਕਰੇ ਸੀ। ਜਾਣੇ ਦਾ ਕਿਰਾਇਆ ਆਪਣਾ ਲੱਗਿਆ ਸੀ ਚਾਰ ਸੌ ਰੁਪਈਆ। ਤੇ ਇਹਦੇ ਵਿੱਚ ਕੀ ਸੀ, ਟੈਂਪੂ ਟਰੈਵਲ ਸੀ, ਕਿਉਂਕਿ ਸੰਗਤ ਬਹੁਤ ਜ਼ਿਆਦਾ ਸੀਗੀ, ਸੋ ਬਾਈ ਤੇਈ ਜਾਣੇ ਤਾਂ ਆ ਜਾਂਦੇ ਹੁੰਦੇ ਟੈਂਪੂ ਟਰੈਵਲ ਦੇ ਵਿੱਚ। ਤੇ ਇੱਕ ਜਾਣੇ ਦਾ ਚਾਰ ਸੌ ਰੁਪਈਆ ਕਿਰਾਇਆ ਲੱਗਿਆ ਸੀ। ਤੁਸੀਂ ਟੈਂਪੂ ਟਰੈਵਲ ਦੇ ਵਿੱਚ ਵੀ ਜਾ ਸਕਦੇ ਹੋ ਜੇ ਤੁਹਾਡੀ ਜ਼ਿਆਦਾ ਸੰਗਤ ਹੈਗੀ ਆ, ਜਾਂ ਜੇ ਤੁਸੀਂ ਤਿੰਨ ਚਾਰ ਜਾਣੇ ਹੈਗੇ ਆ ਤਾਂ ਉੱਥੇ ਜਿਹੜੇ ਵੀ ਸੰਗਤ ਹੁੰਦੀ ਆ ਹੋਰ, ਜਾਂ ਫਿਰ ਉੱਥੇ ਟੈਂਪੂ ਟਰੈਵਲ ਜਿਨ੍ਹਾਂ ਨਾਲ ਤੁਹਾਡੀ ਗੱਲ ਹੋ ਜੂਗੀ। ਉੱਥੇ ਬਹੁਤ ਜ਼ਿਆਦਾ ਤੁਹਾਨੂੰ ਥੋੜ੍ਹੀ ਕਲਿੱਪ ਵੀ ਐਡ ਕਰ ਦੇਵਾਂਗੇ, ਬਹੁਤ ਜ਼ਿਆਦਾ ਗੱਡੀਆਂ ਖੜੀਆਂ ਹੁੰਦੀਆਂ ਨੇ ਬਾਬਾ ਨਿਧਾਨ ਸਿੰਘ ਜੀ ਦੇ Gurudwara sahib ਦੇ ਬਾਹਰ ਵੀ, ਤੇ ਜਿੱਥੇ ਤੁਹਾਡਾ ਕਮਰਾ ਹੋਏਗਾ ਉੱਥੇ ਵੀ ਖੜੀਆਂ ਹੁੰਦੀਆਂ ਨੇ ਗੱਡੀਆਂ। ਸੋ ਤੁਸੀਂ ਉਹਨਾਂ ਤੋਂ ਪਤਾ ਕਰ ਸਕਦੇ ਹੋ ਵੀ ਇੱਕ ਦੋ ਜਾਣਿਆਂ ਦੀ ਸੀਟ ਹੈਗੀ ਆ, ਤਾਂ ਉਹ ਤੁਹਾਨੂੰ ਦੱਸ ਦੇਣਗੇ। ਫਿਰ ਤੁਸੀਂ ਉੱਦਾਂ ਵੀ ਹੋਰ ਸੰਗਤ ਦੇ ਨਾਲ ਵੀ ਜਾ ਸਕਦੇ ਹੋ ਤੇ ਫਿਰ ਤੁਹਾਡਾ ਕੀ ਕਿਰਾਇਆ ਘੱਟ ਲੱਗੇਗਾ। ਜੇ ਤੁਸੀਂ ਆਪਣੀ ਪਰਸਨਲ ਕਾਰ ਕਰਕੇ ਜਾਣੀ ਆ ਕੋਈ ਛੋਟੀ, ਫਿਰ ਤੁਸੀਂ ਉਸ ਤੇ ਉਹਦਾ ਅਲੱਗ ਕਿਰਾਇਆ ਹੁੰਦਾ ਵਾ। ਇਹ ਆਪਾਂ ਤੁਹਾਨੂੰ ਆਪਣੀ ਪੂਰੀ ਸੰਗਤ ਦੇ ਨਾਲ ਗਏ ਸੀ, ਆਪਾਂ ਉਸ ਅਕੋਰਡਿੰਗ ਤੁਹਾਨੂੰ ਸਾਰਾ ਕਿਰਾਇਆ ਜਿਹੜਾ ਦੱਸ ਰਹੇ ਹਾਂ। ਆਪਾਂ ਬਾਬਾ ਨਾਮਦੇਵ ਜੀ ਦੇ Gurudwara sahib ਗਏ ਸੀ, ਉਹਨਾਂ ਦੇ ਜਨਮ ਸਥਾਨ ਜਿਹੜਾ ਘਰ ਹੈਗਾ ਵਾ ਉੱਥੇ ਗਏ ਸੀ, ਤੇ ਮੰਦਿਰ ਦੇ ਵਿੱਚ ਗਏ ਸੀ ਜਿੱਥੇ ਚੱਕੀ ਸਥਾਨ ਹੈਗਾ ਵਾ, ਤੇ ਇੱਕ ਰਾਸਤੇ ਦੇ ਵਿੱਚ ਗੁਰਦੁਆਰਾ ਦਮਦਮਾ ਸਾਹਿਬ ਉੱਥੇ ਗਏ ਸੀ। ਤੇ ਇਸ ਦਾ ਕਿਰਾਇਆ ਜਿਹੜਾ ਸਾਢੇ ਤਿੰਨ ਸੌ ਰੁਪਈਆ ਇੱਕ ਜਾਣੇ ਦਾ ਸੀਗਾ। ਇਹ ਵੀ ਆਪਾਂ ਆਪਣੀ ਸਾਰੀ ਸੰਗਤ ਦੇ ਨਾਲ ਹੀ ਗਏ ਸੀ, ਸੋ ਇੱਕ ਜਾਣੇ ਨੂੰ ਸਾਢੇ ਤਿੰਨ ਸੌ ਰੁਪਈਆ ਕਿਰਾਇਆ ਆਇਆ ਸੀ। ਤੇ ਉਸ ਤੋਂ ਬਾਅਦ ਵਿੱਚ ਜਿਹੜੇ ਵੀ ਬਾਰਾਂ Gurudwara sahib ਲੋਕਲ ਹੈਗੇ ਨੇ, ਉਹ ਵੀ ਆਪਾਂ ਟੈਂਪੋ ਟਰੈਵਲ ਦੇ ਵਿੱਚ ਗਏ ਸੀ ਆਪਣੀ ਪੂਰੀ ਸੰਗਤ ਦੇ ਨਾਲ, ਤੇ ਉਸ ਦਾ ਜਿਹੜਾ ਇੱਕ ਜਾਣੇ ਦਾ ਕਿਰਾਇਆ ਵਾ ਉਹ ਦੋ ਸੌ ਰੁਪਈਆ ਆਇਆ ਸੀਗਾ। ਤੇ ਜਿਹੜੇ ਨੇੜਲੇ ਤੁਰ ਕੇ Gurudwara sahib ਨੇ, ਉਹ ਤਾਂ ਤੁਸੀਂ ਤੁਰ ਕੇ ਜਾ ਸਕਦੇ ਹੋ, ਜਾਂ ਫਿਰ ਜਿਨ੍ਹਾਂ ਤੋਂ ਨਹੀਂ ਮਤਲਬ ਤੁਰ ਹੁੰਦਾ ਉਹ ਆਟੋ ਵਗੈਰਾ ਕਰਕੇ ਜਾ ਸਕਦੇ ਹੋ। ਉਹ ਵੀਹ ਤੀਹ ਕੁ ਰੁਪਈਏ ਕਿਰਾਇਆ ਹੁੰਦਾ ਵਾ, ਉਹ ਆਪਣਾ ਤੁਸੀਂ ਡਿਪੈਂਡ ਕਰ ਸਕਦੇ ਹੋ, ਤੁਹਾਡੀ ਚੁਆਇਸ ਹੈਗੀ ਆ ਕਿ ਤੁਸੀਂ ਤੁਰ ਕੇ ਜਾਣਾ ਵਾ ਜਾਂ ਜਿੱਦਾਂ ਵੀ, ਕਿਉਂਕਿ ਨੇੜੇ ਨੇੜੇ ਹੁੰਦੇ ਨੇ ਬਿਲਕੁਲ ਹੀ।
ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਕਮਰੇ ਦੀ। ਜਿਹੜਾ ਆਪਣਾ ਰੂਮ ਸੀਗਾ, ਪਿਛਲੀ ਵਾਰ ਤਾਂ ਆਪਾਂ ਸੱਚਖੰਡ Shri Hazur Sahib ਦੇ ਨਾਲ ਹੀ ਕਮਰੇ ਬਣੇ ਹੁੰਦੇ ਨੇ, ਆਪਾਂ ਉੱਥੇ ਆਪਾਂ ਨੂੰ ਮਿਲ ਗਿਆ ਸੀ। ਤੇ ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ, ਆਪਾਂ ਗਏ ਸੀਗੇ ਬਾਬਾ ਨਿਧਾਨ ਸਿੰਘ ਜੀ ਦੀ ਬਰਸੀ ਸਮਾਗਮ ਤੇ, ਤੇ ਉਦੋਂ ਬਹੁਤ ਜ਼ਿਆਦਾ ਸੰਗਤ ਜਿਹੜੀ ਉੱਥੇ ਆਪਣੀ ਜਾਂਦੀ ਆ ਪੰਜਾਬ ਤੋਂ ਜਾਂ ਹੋਰ ਸਟੇਟਸ ਤੋਂ, ਤੇ ਤਾਂ ਕਰਕੇ ਉਦੋਂ ਬਹੁਤ ਜ਼ਿਆਦਾ ਸੰਗਤ ਸੀ। ਤੇ ਇੱਕ ਉਹਨਾਂ ਨੇ ਰੂਲਸ ਵੀ ਚੇਂਜ ਕਰ ਦਿੱਤੇ ਨੇ, ਜਿਹੜੇ ਆਪਾਂ ਮਾਮਾ ਜੀ ਹੁਣਾਂ ਨਾਲ ਜਾਂਦੇ ਹੁੰਦੇ ਆ, ਤੇ ਉਹ ਉਹਨਾਂ ਨੂੰ ਤੇਰਾਂ ਚੌਦਾਂ ਸਾਲ ਹੋ ਗਏ ਜਾਂਦੇ ਨੂੰ, ਤੇ ਉਹ ਉਦੋਂ ਉੱਥੇ ਜਾ ਕੇ ਹੀ ਜਿਹੜਾ ਰੂਮ ਬੁੱਕ ਕਰਦੇ ਹੁੰਦੇ ਸੀਗੇ। ਇਸ ਵਾਰ ਜਦੋਂ ਆਪਾਂ ਗਏ, ਉਹਨਾਂ ਨੇ ਉਹਨਾਂ ਨੂੰ ਪਤਾ ਸੀ ਵੀ ਉੱਥੇ ਜਾ ਕੇ ਰੂਮ ਬੁੱਕ ਕਰਨਾ ਵਾ, ਤਾਂ ਕੀ ਹੋਇਆ, ਆਪਾਂ ਨੂੰ ਪਤਾ ਲੱਗਿਆ ਕਿ ਹੁਣ ਉਹਨਾਂ ਨੇ ਜਿਹੜੇ ਆਨਲਾਈਨ ਹੀ ਰੂਮ ਬੁੱਕ ਜਿਨ੍ਹਾਂ ਦੇ ਕਰੇ ਹੋਏ ਨੇ ਉਹਨਾਂ ਨੂੰ ਹੀ ਰੂਮ ਜਿਹੜੇ ਮਿਲਦੇ ਨੇ। ਤਾਂ ਕਰਕੇ ਫਿਰ ਆਪਾਂ ਦੋ ਨੰਬਰ ਗੇਟ, ਉਹਦੇ ਸਾਹਮਣੇ ਹੀ ਭਾਈ ਦਇਆ ਸਿੰਘ ਜੀ ਦਾ ਯਾਤਰੀ ਨਿਵਾਸ ਹੈਗਾ ਸੀ, ਫਿਰ ਆਪਾਂ ਉੱਥੇ ਰੂਮ ਜਿਹੜੇ ਲੈ ਲਏ ਸੀਗੇ। ਜਿੰਨੀ ਵੀ ਸੰਗਤ ਸੀ ਉਸ ਅਕੋਰਡਿੰਗ, ਜਿਵੇਂ ਦੋ ਸਿੰਗਲ ਬੈੱਡ ਮਿਲੇ ਸੀਗੇ, ਤਿੰਨ ਡਬਲ ਬੈੱਡ ਮਿਲੇ ਸੀਗੇ। ਤੇ ਉਸ ਦਾ ਜਿਹੜਾ ਕਿਰਾਇਆ ਵਾ ਉਹ ਇੱਕ ਜਾਣੇ ਦਾ ਸੱਤ ਸੌ ਰੁਪਈਆ ਸੀਗਾ। ਜਿਵੇਂ ਕਿ ਆਪਾਂ ਇੱਥੋਂ ਇਕੱਤੀ ਤਰੀਕ ਨੂੰ ਗਏ ਸੀ, ਇੱਕ ਤਰੀਕ ਨੂੰ ਪਹੁੰਚ ਗਏ ਸੀਗੇ। ਇੱਕ ਤਰੀਕ ਨੂੰ ਰਾਤ ਨੂੰ ਆਪਾਂ ਜਦੋਂ ਪਹੁੰਚੇ ਸੀਗੇ, ਇੱਕ ਤਰੀਕ ਤੋਂ ਲੈ ਕੇ ਸੱਤ ਤਰੀਕ ਤੱਕ, ਮਤਲਬ ਕਿ ਅੱਠ ਸੱਤ ਤਰੀਕ ਦੀ ਰਾਤ ਸੀ, ਇੱਕ ਤਰੀਕ ਤੋਂ ਲੈ ਕੇ ਅੱਠ ਦੀ ਸਵੇਰ ਤੱਕ ਗਿਆਰਾਂ ਵਜੇ, ਦਸ ਗਿਆਰਾਂ ਵਜੇ ਤੱਕ ਆਪਣਾ ਜਿਹੜਾ ਇੱਕ ਬੰਦੇ ਦਾ ਕਿਰਾਇਆ ਸੱਤ ਸੌ ਰੁਪਈਆ ਸੀਗਾ ਰੂਮ ਦਾ ਰੈਂਟ। ਸੋ ਉਸ ਅਕੋਰਡਿੰਗ ਤੇ ਜਿਨ੍ਹਾਂ ਨੇ ਵੀ ਜਾਣਾ ਹੋਇਆ ਆਪਣੇ ਆਨਲਾਈਨ ਜਿਹੜੇ ਰੂਮ ਨੇ ਬੁੱਕ ਕਰ ਲਿਓ, ਤੁਸੀਂ ਆਨਲਾਈਨ ਸਰਚ ਕਰ ਸਕਦੇ ਹੋ। ਤੇ ਬਾਬਾ ਨਿਧਾਨ ਸਿੰਘ ਜੀ ਵਾਲੀ ਸਾਈਡ ਵੀ ਬਹੁਤ ਜ਼ਿਆਦਾ ਕਮਰੇ ਹੁੰਦੇ ਨੇ, ਬਾਬਾ ਬੁੱਢਾ ਜੀ ਨਿਵਾਸ ਵੀ, ਹੋਰ ਵੀ ਬਹੁਤ ਸਾਰੇ ਉੱਥੇ ਯਾਤਰੀ ਨਿਵਾਸ ਹੈਗੇ ਨੇ। ਸਾਰੇ ਰੂਮ ਬਹੁਤ ਵਧੀਆ ਨੇ। ਇਹ ਵਾਲੇ ਜਿਹੜਾ ਰੂਮ ਸੀਗਾ, ਇਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ, ਜਿਹੜੀ ਲਾਸਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਹੋਇਆ ਵਾ ਵੀ ਰੂਮ ਬਹੁਤ ਵਧੀਆ ਸੀਗਾ ਆਪਣਾ ਤੇ ਸਾਰਾ। ਤੇ ਇਹ ਸੀਗੇ ਸਾਰਾ, ਤੁਹਾਨੂੰ ਬਹੁਤ ਜ਼ਿਆਦਾ ਤੁਹਾਡੇ ਮੈਸੇਜ ਆਏ ਹੋਏ ਸੀ ਕਮੈਂਟ ਬਾਕਸ ਦੇ ਵਿੱਚ ਵੀ ਤੇ ਮੈਸੇਜ ਵੀ, ਇਹ ਆਪਾਂ ਤੁਹਾਨੂੰ ਦੱਸ ਦਿੱਤਾ ਵਾ ਕਿ ਸਾਰਾ ਇਹ ਸੀਗਾ ਕਿਰਾਇਆ ਵਗੈਰਾ ਟ੍ਰੇਨ ਦਾ ਹੋ ਗਿਆ ਜਾਂ ਜੋ ਵੀ ਨੇੜੇ ਗਏ ਆ ਸਾਰਾ ਕੁਛ। ਉੱਥੋਂ ਆਉਣ ਨੂੰ ਤਾਂ ਦਿਲ ਨਹੀਂ ਕਰਦਾ ਹੁੰਦਾ ਜਦੋਂ ਵੀ ਇੱਕ ਵਾਰ ਚੱਲ ਜਾਂਦੇ ਆ ਆਪਾਂ, ਕਿਉਂਕਿ ਉੱਥੇ ਸਕੂਨ ਇੰਨਾ ਜ਼ਿਆਦਾ ਵਾ, ਇੰਨਾ ਜ਼ਿਆਦਾ ਜੀਅ ਲੱਗ ਜਾਂਦਾ ਵਾ। ਤੇ ਇਹ ਸੀਗੀ ਸਾਰੀ ਵੀਡੀਓ, ਬਹੁਤ ਜ਼ਿਆਦਾ ਮੈਸੇਜ ਆਏ ਹੋਏ ਸੀਗੇ, ਸੋ ਆਪਾਂ ਤੁਹਾਡੇ ਨਾਲ ਸਾਰਾ share ਕਰ ਦਿੱਤੀ ਇਕੱਲੀ ਇਕੱਲੀ ਚੀਜ਼। ਜੇ ਕਿਸੇ ਦਾ ਵੀ ਕੋਈ ਕੁਐਸਚਨ ਹੋਏਗਾ ਤਾਂ ਤੁਸੀਂ ਆਪਾਂ ਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਦਿਓ ਜਾਂ ਫਿਰ ਆਪਾਂ ਨੂੰ ਇੰਸਟਾਗ੍ਰਾਮ ਆਈਡੀ ਦੇ ਉੱਪਰ ਮੈਸੇਜ ਕਰ ਦਿਓ, ਆਪਾਂ ਤੁਹਾਡਾ ਰਿਪਲਾਈ ਜ਼ਰੂਰ ਦਵਾਂਗੇ। ਤੇ ਬਸ ਇਹ ਸੀਗਾ ਕਿ ਦੋ ਮਹੀਨੇ ਪਹਿਲਾਂ ਆਪਦੀ ਟਿਕਟ ਬੁੱਕ ਕਰਾ ਲਿਆ ਕਰੋ ਤਾਂ ਜੋ ਤੁਹਾਨੂੰ ਕੋਈ ਵੀ ਉੱਥੇ ਪ੍ਰੋਬਲਮ ਨਾ ਆਵੇ ਟ੍ਰੇਨ ਦੇ ਵਿੱਚ ਸੀਟ ਦੇ ਰਿਗਾਰਡਿੰਗ। ਤੇ ਬਾਕੀ ਹੋਰ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ share ਕਰ ਦਿਓ ਆਪਣੇ ਫਰੈਂਡਸ ਐਂਡ ਫੈਮਿਲੀ ਮੈਂਬਰਸ ਦੇ ਨਾਲ। ਕਮੈਂਟ ਬਾਕਸ ਦੇ ਵਿੱਚ ਵੀ ਦੱਸ ਦਿਓ ਜੇ ਤੁਹਾਨੂੰ ਕੋਈ ਹੋਰ ਤੁਹਾਡਾ ਕੁਐਸਚਨ ਹੋਏਗਾ। ਤੇ subscribe ਜਿਨ੍ਹਾਂ ਨੇ ਹਲੇ ਤੱਕ ਨਹੀਂ ਕਰਿਆ ਹੋਇਆ, ਜ਼ਰੂਰ ਕਰ ਲਿਓ। ਬਹੁਤ ਵਿਊਅਰਸ ਹੈਗੇ ਨੇ ਜਿਹੜੇ ਆਪਣੀ ਵੀਡੀਓਜ਼ ਤਾਂ ਦੇਖ ਲੈਂਦੇ ਨੇ ਬਟ subscribe ਨਹੀਂ ਕਰਦੇ ਹੈਗੇ। ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ ਤਾਂ ਜੋ ਜਿਹੜੀ ਵੀ ਆਪਾਂ ਨਵੀਂ ਵੀਡੀਓ ਅਪਲੋਡ ਕਰੀਏ, ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਸਕੇ। ਤੇ ਬਾਕੀ ਇੰਸਟਾਗ੍ਰਾਮ, ਸਨੈਪਚੈਟ ਤੇ ਆਪਣੀ ਫੇਸਬੁੱਕ ਆਈਡੀ ਨੂੰ ਵੀ ਜ਼ਰੂਰ ਫੋਲੋ ਕਰ ਲਿਓ। ਤੇ ਨਾਲ ਦੀ ਨਾਲ ਜੇ ਕਿਸੇ ਨੇ ਕੇਕ ਦੇ ਆਰਡਰ ਦੇਣੇ ਹੁੰਦੇ ਨੇ, ਦੋ ਤੋਂ ਤਿੰਨ ਦਿਨ ਪਹਿਲਾਂ ਹੀ ਦਿਆ ਕਰੋ, ਐਟ ਅ ਟਾਈਮ ਨਾ ਦਿਆ ਕਰੋ। ਤੁਹਾਨੂੰ ਬਹੁਤ ਵਾਰ ਆਪਾਂ ਮੈਸੇਜ ਕੀਤਾ ਵਾ, ਪਰ ਕਈ ਵਾਰ ਕੀ ਹੁੰਦਾ ਵਾ ਕਿ ਇੱਕੋ ਦਮ ਆਰਡਰ ਦੇ ਦਿੰਦੇ ਹੋ। ਸੋ ਆਪਾਂ ਫਰੈਸ਼ ਕੇਕ ਬਣਾਉਂਦੇ ਆ, ਇਸ ਕਰਕੇ ਆਪਾਂ ਨੂੰ ਜੇ ਇੱਕ ਦਿਨ ਪਹਿਲਾਂ ਦੱਸੋਗੇ, ਜਿਹੜਾ ਵੀ ਤੁਹਾਡਾ ਕੇਕ ਕਸਟਮਾਈਜ਼ ਹੋਏਗਾ ਉਸ ਦਾ ਸਮਾਨ ਜਿਹੜਾ ਆਪਾਂ ਪਹਿਲਾਂ ਅਰੇਂਜ ਕਰ ਲੈਂਦੇ ਹੁੰਦੇ ਆ। ਸੋ ਤਾਂ ਕਰਕੇ ਆਪਾਂ ਨੂੰ ਦੋ ਕੁ ਦਿਨ ਪਹਿਲਾਂ ਆਰਡਰ ਦਾ ਦੇ ਦਿਆ ਕਰੋ ਕੇਕ ਦਾ। ਆਪਾਂ ਤੁਹਾਡੇ ਨਾਲ ਸਾਰੀਆਂ ਇੰਸਟਾਗ੍ਰਾਮ ਆਈਡੀ ਜਿਹੜੀ ਹੈਗੀ ਆ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੈਂਸ਼ਨ ਕਰ ਦਵਾਂਗੇ। ਤੇ ਹੁਣ ਵੀਡੀਓ ਨੂੰ ਲਾਈਕ, share, ਕਮੈਂਟ ਜ਼ਰੂਰ ਕਰ ਦਿਓ। ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਜਿਹੜੀ ਵੀ ਤੁਹਾਨੂੰ ਕੋਈ ਹੋਰ ਨਵੀਂ ਵੀਡੀਓ ਚਾਹੀਦੀ ਹੈਗੀ ਆ, ਕਿਸੇ ਦੇ ਵੀ ਕੋਈ ਕੁਐਸਚਨ ਹੈਗੇ ਨੇ, ਤਾਂ ਤੁਸੀਂ ਆਪਾਂ ਨੂੰ ਕਮੈਂਟ ਬਾਕਸ ਵਿੱਚ ਦੱਸ ਦਿਓ ਜਾਂ ਇੰਸਟਾਗ੍ਰਾਮ ਆਈਡੀ ਦੇ ਉੱਪਰ। ਹੁਣ ਆਪਾਂ ਤੁਹਾਨੂੰ ਹੋਰ ਨਵੀਂ ਵੀਡੀਓ ਦੇ ਵਿੱਚ ਮਿਲਦੇ ਹਾਂ। Till then take care, bye bye, ਸਤਿ ਸ਼੍ਰੀ ਅਕਾਲ ਜੀ।